ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਤੁਹਾਡੇ ਲਈ ਅੱਜ ਆਪਾਂ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਉਣ ਲੱਗੇ ਹਾਂ। ਕਰੇਲੇ ਪਹਿਲਾਂ ਮੈਂ ਦੂਸਰੇ ਸਟਾਈਲ ਨਾਲ ਬਣਾਏ ਸੀ, ਜਿਹੜੇ ਕਿ ਹੁੰਦੇ ਆ ਭਰਵੇਂ ਕਰੇਲੇ, ਤੇ ਉਹ ਵੀ ਤੁਸੀਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਇਸ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿਓਗੇ। ਤੇ ਜਿਹੜੇ ਇਹ ਵਾਲੇ ਕਰੇਲੇ, ਇਹ ਕਰੇਲੇ ਆਪਾਂ ਕੱਟ ਕੇ ਬਣਾਵਾਂਗੇ। ਇਹ ਵੀ ਜਿਹੜੇ ਕਰੇਲੇ ਆ ਬਹੁਤ ਜ਼ਿਆਦਾ ਸਵਾਦ ਬਣਦੇ ਆ। ਤੇ ਜੇਕਰ ਤੁਹਾਡੇ ਕੋਲ ਸਮਾਂ ਥੋੜਾ ਆ, ਜ਼ਿਆਦਾ ਸਮਾਂ ਨਹੀਂ ਹੈਗਾ, ਵੀ ਤੁਸੀਂ ਭਰਵੇਂ ਕਰੇਲੇ ਬਣਾਉਣ ਦਾ ਸਮਾਂ ਨਹੀਂ ਹੈਗਾ, ਤਾਂ ਤੁਸੀਂ ਜਿਹੜੇ ਕਰੇਲੇ ਆ ਉਹ ਇਦਾਂ ਕੱਟ ਕੇ ਵੀ ਬਣਾ ਸਕਦੇ ਆ। ਸਭ ਤੋਂ ਪਹਿਲਾਂ ਜਿਹੜਾ ਆਪਾਂ ਤੇਲ ਰੱਖ ਲਿਆ, ਹੁਣ ਆਪਾਂ ਕੜਾਹੀ ਦੇ ਵਿੱਚ ਜਿਹੜਾ ਆ ਤੇਲ ਪਾ ਦਾਂਗੇ। ਤੁਸੀਂ ਇਹਨੂੰ ਬਿਨਾਂ ਫਰਾਈ ਕਰੇ ਵੀ ਬਣਾ ਸਕਦੇ ਆ, ਥੋੜੇ ਤੇਲ 'ਚ ਵੀ ਬਣਾ ਸਕਦੇ ਆ, ਪਰ ਜੇ ਤੁਸੀਂ ਫਰਾਈ ਕਰਕੇ ਬਣਾਓਗੇ ਤਾਂ ਉਹ ਜ਼ਿਆਦਾ ਵਧੀਆ ਬਣਦੇ, ਕ੍ਰਿਸਪੀ ਬਣਦੇ ਆ ਤੇ ਜਿਹੜਾ ਉਹਦਾ ਕੌੜਾਪਨ ਹੁੰਦਾ ਬਿਲਕੁਲ ਦੂਰ ਹੋ ਜਾਂਦਾ। ਜੇਕਰ ਤੁਸੀਂ ਚਾਹੁੰਦੇ ਆ ਵੀ ਅਸੀਂ ਬਿਨਾਂ ਫਰਾਈ ਕੀਤੇ ਬਣਾਉਣਾ, ਤਾਂ ਤੁਸੀਂ ਜਿਹੜੇ ਕਰੇਲੇ ਆ ਇਹਨਾਂ ਦੇ ਉੱਤੇ ਲੂਣ ਪਾ ਕੇ ਤਾਂ ਇਹਨਾਂ ਦੇ ਵਿੱਚੋਂ ਜਿਹੜਾ ਪਾਣੀ ਆ ਉਹ ਕੱਢ ਸਕਦੇ ਆ, ਜਿੱਦਾਂ ਮੈਂ ਦੂਸਰੀ ਰੈਸਪੀ ਬਣਾਉਣੀ ਹੁੰਦੀ ਆ। ਪਰ ਜਿੱਦਾਂ ਹੁਣ ਮੈਂ ਇਹਨਾਂ ਨੂੰ ਡਾਇਰੈਕਟ ਹੀ ਬਣਾਉਣ ਲੱਗੀ ਆ, ਛਿੱਲ ਕੇ ਤਲ ਕੇ, ਕਿਉਂਕਿ ਇਹਦੇ ਨਾਲ ਹੀ ਜਿਹੜੀ ਇਹਦੀ ਕੌੜਾਪਨ ਹੋਣਾ ਉਹ ਸਾਰਾ ਨਿਕਲ ਜਾਣਾ। ਹੁਣ ਆਪਾਂ ਇਹਨੂੰ ਜਿਹੜਾ ਆ ਪਹਿਲਾਂ ਫਰਾਈ ਕਰ ਲਾਂਗੇ। ਇੱਧਰ ਆਪਾਂ ਲੰਮੇ ਲੰਮੇ ਪਿਆਜ਼ ਜਿਹੜੇ ਆ ਉਹ ਕੱਟੇ ਹੋਏ ਆ। ਇਹਦੇ ਵਿੱਚ ਜ਼ਿਆਦਾ ਚੀਜ਼ਾਂ ਨਹੀਂ ਪੈਂਦੀਆਂ, ਇਕੱਲੇ ਪਿਆਜ਼ ਹੀ ਪੈਂਦੇ ਆ। ਪਿਆਜ਼ ਦਾ ਹੀ ਤੜਕਾ ਲਾਵਾਂਗੇ ਆਪਾਂ, ਉਹਦੇ ਨਾਲ ਹੀ ਤੁਹਾਡੀ ਜਿਹੜੀ ਰੈਸਪੀ ਉਹ ਬਹੁਤ ਜ਼ਿਆਦਾ ਸਵਾਦ ਬਣੂਗੀ। ਤੇ ਤੁਸੀਂ ਵੀ ਜ਼ਰੂਰ ਵੀਡੀਓਜ਼ ਟਰਾਈ ਕਰਿਆ ਕਰੋ ਤੇ ਆਪਣੇ ਕਮੈਂਟ ਦੱਸ ਦਿਆ ਕਰੋ, ਤੇ ਨਵੀਆਂ ਰੈਸਪੀਜ਼ ਲਿਆਵਾਂ, ਕਿਹੜੀਆਂ ਲਿਆਵਾਂ, ਕਮੈਂਟ ਜ਼ਰੂਰ ਕਰਿਆ ਕਰੋ, ਹਨਾ। ਚੈਨਲ ਨੂੰ ਪਿਆਰ ਦਿਓ ਜਿੱਦਾਂ ਪਹਿਲਾਂ ਦਿੰਦੇ ਸੀ। ਥੋੜਾ ਜਿਹਾ ਅਸੀਂ ਵੀ ਬਿਜ਼ੀ ਹੋ ਜਾਂਦੇ ਆ ਵਿੱਚ ਦੀ, ਰੈਸਪੀਆਂ ਨਹੀਂ ਕੰਟੀਨਿਊ ਰੱਖ ਪਾਉਂਦੇ, ਬਟ ਹੁਣ ਕੋਸ਼ਿਸ਼ ਕਰਾਂਗੇ ਵੀ ਕੰਟੀਨਿਊ ਰੈਸਪੀ ਰੱਖਾਂਗੇ। ਤੇ ਤੁਸੀਂ ਅਗਲੀ ਰੈਸਪੀ ਦੱਸਿਓ ਵੀ ਆਪਾਂ ਕਿਹੜੀ ਲੈ ਕੇ ਆਈਏ। ਤੇ ਉਹਨੇ ਆਪਣਾ ਤੇਲ ਜਿਹੜਾ ਗਰਮ ਹੁੰਦਾ ਆ। ਲਓ ਵੀ ਹੁਣ ਆਪਾਂ ਜਿਹੜੇ ਕਰੇਲੇ ਆ ਇਹਦੇ ਵਿੱਚ ਪਾਵਾਂਗੇ। ਪਹਿਲਾਂ ਮੈਂ ਇੱਕ ਕਰੇਲਾ ਪਾ ਕੇ ਦੇਖ ਲਿਆ ਸੀ, ਉਹ ਵਧੀਆ ਹੋ ਗਿਆ। ਤੇ ਹੁਣ ਆਪਾਂ ਥੋੜੀ ਜਿਹੀ ਵੱਧ ਕੁਆਂਟੀਟੀ ਵਿੱਚ ਜਿਹੜਾ, ਕਿਉਂਕਿ ਮੈਂ ਤੇਲ ਤਾਂ ਹੀ ਪਹਿਲਾਂ ਜ਼ਿਆਦਾ ਲਿਆ ਸੀ ਕਿ ਆਪਾਂ ਵੱਧ ਕੁਆਂਟੀਟੀ ਵਿੱਚ ਜਿਹੜੇ ਆ ਕਰੇਲੇ ਤਲ ਸਕੀਏ। ਹੁਣ ਇਹਨਾਂ ਨੂੰ ਜਿੰਨਾ ਟਾਈਮ ਇਹ ਬਰਾਊਨ ਨਹੀਂ ਹੁੰਦੇ, ਕ੍ਰਿਸਪੀ ਨਹੀਂ ਹੁੰਦੇ, ਉਨਾ ਟਾਈਮ ਇਹਨਾਂ ਨੂੰ ਜਿਹੜਾ ਆਪਾਂ ਫਰਾਈ ਕਰਨਾ ਹੈ।
ਲਓ ਵੀ, ਜਿਹੜੇ ਆਪਣੇ ਕਰੇਲੇ ਸੀ ਉਹ ਕ੍ਰਿਸਪੀ ਤੇ ਬਰਾਊਨ ਹੋ ਗਏ ਆ। ਹੁਣ ਆਪਾਂ ਇਹਨਾਂ ਨੂੰ ਜਿਹੜਾ ਆ ਤੇਲ ਚੋਂ ਬਾਹਰ ਕੱਢ ਲਾਂਗੇ। ਇੰਨੇ ਬਰਾਊਨ ਤੁਸੀਂ ਜਿਹੜੇ ਆ, ਇੰਨੇ ਕ੍ਰਿਸਪੀ ਕਰੇਲੇ ਕਰ ਲੈਣੇ ਆ। ਇਹਦੇ ਨਾਲ ਕੀ ਆ, ਜਿਹੜਾ ਇਹਦਾ ਕੌੜਾਪਨ ਹੈ ਉਹ ਵੀ ਦੂਰ ਹੋ ਜਾਊਗਾ ਤੇ ਖਾਣ ਵਿੱਚ ਵੀ ਬੜਾ ਟੇਸਟ ਲੱਗੂਗਾ। ਮਸਾਲੇ ਵੀ ਆਪਾਂ ਇਹਦੇ 'ਚ ਜ਼ਿਆਦਾ ਨਹੀਂ ਪਾਉਣੇ, ਬਸ ਨਾਰਮਲ ਮਸਾਲੇ ਜਿਹੜੇ ਲੂਣ ਮਿਰਚ ਹੁੰਦੇ ਆ, ਤੇ ਇੱਕ ਆਪਾਂ ਇਹਦੇ ਵਿੱਚ ਪਾਵਾਂਗੇ ਆਮਚੂਰ। ਆਮਚੂਰ ਦੇ ਨਾਲ ਕੀ ਇਹਦਾ ਟੇਸਟ ਹੋਰ ਵੀ ਵਧੀਆ ਆ ਜਾਊਗਾ, ਤੇ ਆਮਚੂਰ ਆਪਾਂ ਇਹਦੇ ਵਿੱਚ ਬਾਅਦ ਵਿੱਚ ਐਡ ਕਰਾਂਗੇ। ਪਹਿਲਾਂ ਆਪਾਂ ਸਾਰੇ ਕਰੇਲੇ ਜਿਹੜੇ ਉਹ ਚੰਗੀ ਤਰ੍ਹਾਂ ਤਲ ਕੇ ਕੱਢ ਲਈਏ ਬਾਹਰ। ਜਿਹੜੇ ਆਪਣੇ ਕਰੇਲੇ ਸੀ ਉਹ ਚੰਗੀ ਤਰ੍ਹਾਂ ਜਿਹੜੇ ਫਰਾਈ ਹੋ ਗਏ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਜਿਹੜਾ ਐਕਸਟਰਾ ਆਇਲ ਸੀਗਾ ਉਹ ਮੈਂ ਸਾਰਾ ਕੱਢ ਦਿੱਤਾ, ਥੋੜਾ ਜਿਹਾ ਆਇਲ ਰੱਖਿਆ ਆਪਾਂ, ਉਹਦੇ ਵਿੱਚ ਹੀ ਜਿਹੜੇ ਆਪਾਂ ਪਿਆਜ਼ ਭੁੰਨ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ, ਤਾਂ ਕਿ ਆਪਣੇ ਜਿਹੜੇ ਗੰਢੇ ਆ ਉਹ ਜਲਦੀ ਭੁੱਜ ਜਾਣ। ਲੂਣ ਪਾ ਕੇ ਆਪਾਂ ਇਹਨੂੰ ਭੁੰਨਾਂਗੇ। ਇਹਨਾਂ ਨੂੰ ਵੀ ਭੂਰੇ ਭੂਰੇ ਜਿਹੇ ਰੰਗ ਦੇ ਕਰਨਾ ਆ, ਬਰਾਊਨ ਜਿਹੇ ਕਰਨੇ ਆ। ਫਿਰ ਇਹਦੇ ਵਿੱਚ ਆਪਾਂ ਬਾਕੀ ਦੇ ਮਸਾਲੇ ਪਾਵਾਂਗੇ। ਜਿਹੜਾ ਮੇਨ ਮਸਾਲਾ, ਮੇਨ ਇਨਗਰੀਡੀਐਂਟ ਆ, ਉਹ ਹੈਗਾ ਆਮਚੂਰ ਪਾਊਡਰ, ਜਿਹਦੇ ਨਾਲ ਇਹਨੇ ਹੋਰ ਵੀ ਜ਼ਿਆਦਾ ਸਵਾਦ ਬਣਨਾ। ਆਮਚੂਰ ਪਾਊਡਰ ਜਿਹੜਾ ਹੁੰਦਾ ਇਹ ਖੱਟਾ ਮਿੱਠਾ ਹੁੰਦਾ ਆ, ਡਰਾਈ ਮੈਂਗੋ ਹੁੰਦੇ ਆ, ਮਤਲਬ ਅੰਬਾਂ ਦਾ ਬਣਿਆ ਹੁੰਦਾ ਇਹ, ਤੇ ਪਾਊਡਰ ਫਾਰਮ ਵਿੱਚ ਹੁੰਦਾ ਆ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਇਹ। ਇਹਨੂੰ ਤੁਸੀਂ ਹੋਰ ਵੀ ਸਬਜ਼ੀਆਂ 'ਚ ਇਸਤੇਮਾਲ ਕਰ ਸਕਦੇ ਆ, ਤੇ ਕੋਈ ਵੀ ਪ੍ਰਮੋਸ਼ਨ ਨਹੀਂ ਹੈਗੀ ਵੀ ਤੁਸੀਂ ਕਹੋਗੇ ਵੀ ਐਮ ਡੀ ਐਚ ਦੀ ਪ੍ਰਮੋਸ਼ਨ ਕਰਨ ਲੱਗੀ ਹੈ। ਵਾਕਈ ਜੈਨੂਅਨ ਚੀਜ਼ ਦੱਸਣ ਲੱਗੀ ਆ ਵੀ ਆਮਚੂਰ ਪਾਊਡਰ ਨਾਲ ਸਵਾਦ ਬਣਦੀ ਹੈ। ਲਓ ਵੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਾਕੀ ਦੇ ਮਸਾਲੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ ਸਵਾਦ ਅਨੁਸਾਰ, ਥੋੜੀ ਜਿਹੀ ਪਾਵਾਂਗੇ ਇਹਦੇ 'ਚ ਹਲਦੀ, ਤੇ ਅੱਧਾ ਚਮਚਾ ਆਪਾਂ ਪਾਵਾਂਗੇ ਇਹਦੇ 'ਚ ਆਮਚੂਰ ਪਾਊਡਰ, ਤੇ ਇਹਨੂੰ ਕਰ ਦਾਂਗੇ ਮਿਕਸ। ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਜਿਹੜੇ ਆਪਾਂ ਕਰੇਲੇ ਫਰਾਈ ਕਰਕੇ ਰੱਖੇ ਸੀ। ਤੇ ਹੁਣ ਇਹਨੂੰ ਕਰ ਦਾਂਗੇ ਮਿਕਸ।
ਇਹ ਹੋ ਗਈ ਆਪਣੀ ਕਰੇਲਿਆਂ ਦੀ ਸਬਜ਼ੀ ਰੈਡੀ। ਇਹਨੂੰ ਦੋ ਕੁ ਮਿੰਟ ਸੇਕ ਲਵਾ ਕੇ ਆਪਾਂ ਜਿਹੜਾ ਇਹਨੂੰ ਲਾਹ ਦਾਂਗੇ ਥੱਲੇ। ਤੇ ਹੁਣ ਆਪਾਂ ਪਾਪਾ ਨੂੰ ਟੇਸਟ ਕਰਾਵਾਂਗੇ ਵੀ ਪਾਪਾ ਇਹਦਾ ਰਿਵਿਊ ਦੇਣਗੇ ਵੀ ਉਹਨਾਂ ਨੂੰ ਇਹ ਕਿੱਦਾਂ ਦੀ ਲੱਗੀ ਸਬਜ਼ੀ। ਤੇ ਤੁਸੀਂ ਵੀ ਇਹ ਰੈਸਪੀ ਜ਼ਰੂਰ ਬਣਾ ਕੇ ਦੇਖਿਓ ਘਰੇ ਤੇ ਖਾ ਕੇ ਦੇਖਿਓ ਕਿ ਕਿਵੇਂ ਦੀ ਲੱਗੀ ਆ ਤੇ ਕਿਵੇਂ ਦੀ ਬਣਦੀ ਆ। ਤੁਸੀਂ ਹੁਣ ਇਹਦੇ 'ਚ ਦੇਖ ਸਕਦੇ ਆ ਆਇਲ ਕਿਤੇ ਵੀ ਨਹੀਂ ਲੱਗ ਰਿਹਾ, ਕਿਉਂਕਿ ਆਪਾਂ ਸਾਰਾ ਜਿਹੜਾ ਇਹ ਚੰਗੀ ਤਰ੍ਹਾਂ ਨਿਚੋੜ ਕੇ ਇਹਦੇ 'ਚ ਪਲੇਟ 'ਚ ਕੱਢ ਲਿਆ ਸੀ ਤੇ ਥੋੜਾ ਟਾਈਮ ਇਹਨੂੰ ਡਰਾਈ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਆ ਤੜਕੇ 'ਚ ਐਡ ਕਰ ਦਿੱਤਾ। ਹੁਣ ਇਹਨੂੰ ਪੰਜ ਤੋਂ ਦੋ ਤੋਂ ਚਾਰ ਮਿੰਟ ਇਹਨੂੰ ਆਪਾਂ ਸੇਕ ਲਵਾ ਕੇ ਤੇ ਇਹਨੂੰ ਲਾਹ ਲਾਂਗੇ ਥੱਲੇ। ਲਓ ਵੀ ਆਪਾਂ ਅੱਜ ਬਣਾਏ ਸੀ ਜਿਹੜੇ ਕਰੇਲੇ, ਤੇ ਪਾਪਾ ਤੋਂ ਹੁਣ ਆਪਾਂ ਰਿਵਿਊ ਲਵਾਂਗੇ ਵੀ ਕਿਵੇਂ ਬਣੇ ਆ। ਪਾਪਾ ਨੂੰ ਆਪਾਂ ਰੋਟੀ ਪਾ ਕੇ ਦੇ ਦਿੱਤੀ ਆ, ਸਰਵ ਕਰਤੀ ਆ, ਤੇ ਹੁਣ ਪਾਪਾ ਜੀ ਤੋਂ ਰਿਵਿਊ ਲਵਾਂਗੇ।
ਲਓ ਜੀ, ਅੱਜ ਕਰੇਲਿਆਂ ਦੀ ਸਬਜ਼ੀ ਤੇ ਨਾਲ ਮਿਰਚ ਦਾ ਅਚਾਰ ਹੈ।
ਤੇ ਮਿਰਚ ਦਾ ਅਚਾਰ ਵੀ ਆਪਾਂ ਜਿਹੜਾ ਪਾਇਆ ਸੀਗਾ ਉਹਦੀ ਵੀ ਹਜੇ ਰਿਵਿਊ ਰਹਿੰਦੇ ਸੀਗੇ, ਤੇ ਉਹ ਵੀ ਅੱਜ ਪਾਪਾ ਤੋਂ ਲੈ ਲਾਂਗੇ ਆਪਾਂ।
ਇਹ ਹਾਂ, ਕਰੇਲਿਆਂ ਦੀ ਸਬਜ਼ੀ ਬਹੁਤ ਵਧੀਆ ਬਣੀ ਹੈ, ਗੁੱਡ। ਹੁਣ ਆਪਾਂ ਦੇਖਦੇ ਹਾਂ ਮਿਰਚ। ਮਿਰਚ ਦਾ ਅਚਾਰ ਵੀ ਬਹੁਤ ਵਧੀਆ ਬਣਿਆ। ਇਸੇ ਤਰ੍ਹਾਂ ਤੁਸੀਂ ਵੀ ਰੈਸਪੀ ਜ਼ਰੂਰ ਦੇਖਿਆ ਕਰੋ ਟਰਾਈ ਕਰਕੇ। ਬਹੁਤ ਵਧੀਆ ਮਿਰਚ ਬਣੀ ਹੈ, ਕਰੇਲਿਆਂ ਦੀ ਸਬਜ਼ੀ ਵੀ ਬਹੁਤ ਵਧੀਆ ਬਣੀ ਹੈ।
ਤੇ ਆਪਣੇ ਚੈਨਲ ਨੂੰ ਬਾਈ ਸਪੋਰਟ ਕਰੋ, ਸਪੋਰਟ ਦੀ ਲੋੜ ਆ, ਤੇ ਆਪਾਂ ਤੁਹਾਡੇ ਲਈ ਨਵੀਆਂ-ਨਵੀਆਂ ਰੈਸਪੀਜ਼ ਲੈ ਕੇ ਆਉਂਦੇ ਰਵਾਂਗੇ। ਤੇ ਅੱਜ ਦੀ ਰੈਸਪੀ ਪਾਪਾ ਨੂੰ ਬਹੁਤ ਵਧੀਆ ਲੱਗੀ ਆ। ਮਿਰਚਾਂ ਆਪਣੀਆਂ ਬਣ ਗਈਆਂ ਸੀ, ਮਿਰਚਾਂ ਦੀ ਰੈਸਪੀ ਵੀ ਹੋ ਗਈ ਕੰਪਲੀਟ। ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਲਈ ਗੁੱਡ ਨਾਈਟ, ਬਾਏ ਬਾਏ।